ਮੈਨੂੰ ਉਹ ਲੋਕਾਂ ਤੋਂ ਸਖਤ ਨਫ਼ਰਤ ਆ ਜਿਹੜੇ ਯੂਕੇ ਦੇ ਵਿੱਚ ਆ ਵੀ ਜਾਂਦੇ ਆ ਤੇ ਫਿਰ ਇੱਥੇ ਆ ਕੇ ਪਿੱਟਦੇ ਰਹਿੰਦੇ ਆ ਕਿ ਇਹ ਤਾਂ ਦੇਸ਼ ਬਹੁਤ ਮਾੜਾ ਜੀ, ਇੱਥੇ ਤਾਂ ਨੌਕਰੀ ਨਹੀਂ ਮਿਲਦੀ ਜੀ, ਇੱਥੇ ਤਾਂ ਗੁਜ਼ਾਰਾ ਨਹੀਂ ਹੁੰਦਾ ਜੀ, ਇੱਥੇ ਤਾਂ ਸਟਰਗਲ ਹੀ ਬਹੁਤ ਆ। ਸੋ ਜਿਹੜੇ ਆਹ ਨਵੇਂ ਜਿਹੇ ਛਲਾਰੂ ਜਾਂ ਜਿਹੜੇ ਨਵੀਂ ਜਿਹੀਆਂ ਕੁੜੀਆਂ ਆਉਂਦੀਆਂ ਨੇ, ਇਹਨਾਂ ਨੂੰ ਐਂ ਲੱਗਦਾ ਵੀ ਜੇ ਥੋੜ੍ਹਾ ਟਾਈਮ ਤੁਰ ਲਿਆ, ਥੋੜ੍ਹਾ ਡਿੰਗ ਪੱਟ ਕੇ ਤੁਰਨਾ ਪੈ ਗਿਆ ਜਾਂ ਸਾਈਕਲ 'ਤੇ ਜਾਣਾ ਪੈ ਗਿਆ ਜਾਂ ਬੱਸ ਲੈਣੀ ਪੈ ਗਈ, ਬਹੁਤ ਬੜਾ ਸਟਰਗਲ ਹੋ ਗਿਆ ਜੀ। ਇਹ ਸਭ ਕੁਛ ਹੈਗਾ, ਨੌਕਰੀਆਂ ਵੀ ਹੈਗੀਆਂ ਨੇ, ਘਰ ਵੀ ਹੈਗੇ ਆ, ਪਰ ਜੇ ਤੁਹਾਨੂੰ ਤਰੀਕਾ ਹੀ ਨਹੀਂ ਪਤਾ ਸਹੀ, ਤੁਸੀਂ ਚੱਜ ਦਾ ਕੰਮ ਕਰਨਾ ਹੀ ਨਹੀਂ ਹੈਗਾ, ਤਾਂ ਫਿਰ ਕਿਵੇਂ ਹੋਊਗਾ? ਬਹੁਤ ਸਾਰੇ ਲੋਕੀ ਜਿਹੜੇ ਵਿਚਾਰੇ ਚੰਗੀਆਂ ਨੌਕਰੀਆਂ ਕਰ ਰਹੇ ਆ, ਚੰਗੀ ਆਪਣਾ ਯੂਨੀਵਰਸਿਟੀ ਵੀ ਜਾਂਦੇ ਆ, ਪੜ੍ਹਾਈ ਵੀ ਪੂਰੀ ਕਰਦੇ ਆ, ਅਸਾਈਨਮੈਂਟਾਂ ਵੀ ਬਣਾ ਰਹੇ ਆ, ਸਾਰਾ ਕੁਛ ਕਰ ਰਹੇ ਆ, ਚੰਗੀ ਰੋਟੀ ਖਾ ਰਹੇ ਆ, ਉਹ ਵਿਚਾਰੇ ਆਪਦਾ ਚਿੱਲ ਰਹਿੰਦੇ ਆ ਕਿਉਂਕਿ ਉਹਨਾਂ ਨੂੰ ਪਤਾ ਵੀ ਸੋਸ਼ਲ ਮੀਡੀਆ ਤੋਂ ਦੂਰ ਰਹਿੰਦੇ ਆ। ਉਹ ਕਦੇ ਪਿੱਟਦੇ ਪੁੱਟਦੇ ਨਹੀਂ ਹੈਗੇ ਉੱਥੇ ਆ ਕੇ, ਕਿਉਂਕਿ ਉਹਨਾਂ ਦੀ ਲਾਈਫ ਸੈੱਟ ਚੱਲ ਰਹੀ ਹੈ ਬਾਈ। ਉਹਨਾਂ ਨੂੰ ਨਾ ਚੰਗਾ ਕਹਿਣ ਦੀ ਲੋੜ ਆ, ਨਾ ਮਾੜਾ ਕਹਿਣ ਦੀ ਲੋੜ ਆ। ਜਿਹੜੇ ਲੋਕ ਖਿਲਾਰਾ ਪਾਉਂਦੇ ਆ, ਦਿਖਾਵਾ ਕਰਦੇ ਆ, ਇਹ ਉਹੀ ਲੋਕ ਆ ਜਿਹੜੇ ਡੱਕਾ ਤੋੜ ਕੇ ਰਾਜੀ ਨਹੀਂ ਹੈਗੇ। ਇਹੋ ਜਿਹੇ ਲੋਕ ਸੋਸ਼ਲ ਮੀਡੀਆ 'ਤੇ ਹੋਰ ਲੋਕਾਂ ਨੂੰ ਜਿਹੜੇ ਪੰਜਾਬ ਬੈਠੇ ਆ ਜਾਂ ਹੋਰ ਪਾਸੇ ਇੰਡੀਆ ਦੇ ਹੋਰ ਹਿੱਸਿਆਂ 'ਚ ਬੈਠੇ ਆ, ਉਹਨਾਂ ਨੂੰ ਵੀ ਗਲਤ ਇਨਫਲੂਐਂਸ ਕਰਦੇ ਆ, ਉਹਨਾਂ ਨੂੰ ਗਲਤ ਮੈਸੇਜ ਭੇਜਦੇ ਆ, ਇੱਕ ਗਲਤ ਹਵਾ ਕ੍ਰੀਏਟ ਕਰਦੇ ਆ। ਉਸ ਮੁਲਕ ਦਾ ਜਿਹਦਾ ਤੁਸੀਂ ਰੋਟੀ ਖਾ ਰਹੇ ਹੋ, ਅਨਾਜ ਖਾ ਰਹੇ ਹੋ, ਜਿੱਥੇ ਰਹਿ ਰਹੇ ਹੋ ਤੁਸੀਂ, ਤਾਂ ਤੁਸੀਂ ਉਹਨੂੰ ਮਾੜਾ ਕਿਉਂ ਬੋਲਦੇ ਹੋ? ਜਾਂ ਤਾਂ ਫਿਰ ਤੁਸੀਂ ਇੱਥੇ ਆਉਂਦੇ ਹੀ ਨਾ। ਉਹ ਲੋਕ ਉਹੇ ਜਿਹੇ ਆ ਜਿਨ੍ਹਾਂ ਨੇ ਘਰੇ ਪਾਣੀ ਦਾ ਗਲਾਸ ਚੱਕ ਕੇ ਕਦੇ ਨਹੀਂ ਪੀਤਾ ਹੁੰਦਾ ਅਤੇ ਇੱਥੇ ਆ ਜਾਂਦੇ ਆ, ਫਿਰ ਉਹਨਾਂ ਨੂੰ ਸਾਫ਼ ਸੁਥਰਾ ਹਵਾ ਮਿਲ ਜਾਂਦੀ ਆ, ਸਾਫ਼ ਸੁਥਰਾ ਵਾਤਾਵਰਨ ਮਿਲ ਜਾਂਦਾ ਅਤੇ ਫਿਰ ਉਹ ਅਹਿਸਾਨ ਫਰਾਮੋਸ਼ ਹੋ ਜਾਂਦੇ ਆ, ਫਿਰ ਉਹ ਮੁਲਕ ਨੂੰ ਹੀ ਭੰਡਣ ਲੱਗ ਜਾਂਦੇ ਆ। ਆਪਣੀਆਂ ਗਲਤੀਆਂ ਦਾ ਠੀਕਰਾ ਕਦੇ ਰਿਸ਼ਤੇਦਾਰਾਂ ਦੇ, ਘਰਦਿਆਂ ਦੇ ਜਾਂ ਲੋਕਾਂ ਦੇ ਸਿਰ ਭੰਨਣ ਵਾਲੇ ਲੋਕਾਂ ਤੋਂ ਹਮੇਸ਼ਾ ਬਚ ਕੇ ਰਿਹਾ ਕਰੋ। ਇਹ ਲੋਕ ਤੁਹਾਨੂੰ ਇੰਨਾ ਨੈਗੇਟਿਵ ਕਰ ਦੇਣਗੇ, ਉਹ ਚੀਜ਼ਾਂ ਤੋਂ ਨਫ਼ਰਤ ਕਰਨੀ ਸਿਖਾ ਦੇਣਗੇ ਜਿਹੜੀ ਚੀਜ਼ਾਂ ਦੇ ਨਾਲ ਤੁਹਾਡਾ ਕੋਈ ਲੈਣਾ ਦੇਣਾ ਨਹੀਂ ਵੀ ਹੋਊਗਾ। ਤੁਸੀਂ ਖੁਦ ਉਹ ਚੀਜ਼ਾਂ ਨੂੰ ਚੰਗਾ ਮੰਨਦਾ ਹੋਵੋਗੇ, ਬਟ ਨੈੱਟ ਦੇ ਉੱਤੇ ਦੇਖ ਦੇਖ ਕੇ ਕਿ ਹਾਂ ਫਲਾਣਾ ਇਹ ਵੀਡੀਓ ਪਾ ਰਿਹਾ, ਦਸ ਵੀਡੀਓਜ਼ ਮੈਂ ਦੇਖ ਲਈਆਂ, ਤੁਸੀਂ ਆਪ ਇਹੋ ਜਿਹੇ ਹੋ ਜਾਓਗੇ। ਇਹੋ ਜਿਹੇ ਲੋਕਾਂ ਨੂੰ ਜਿਹੜਾ ਵੀ ਕ੍ਰੀਏਟਰ ਜਾਂ ਜਿਹੜਾ ਵੀ ਬੰਦਾ YouTube ਜਾਂ ਨੈੱਟ ਦੇ ਉੱਤੇ, Instagram ਜਾਂ ਕਿਤੇ ਵੀ TikTok 'ਤੇ ਗਲਤ ਵੀਡੀਓ ਪਾ ਰਿਹਾ ਇਹੋ ਜਿਹੀ, ਉਹਨਾਂ ਲੋਕਾਂ ਨੂੰ ਨਾ ਫੋਲੋ ਕਰਿਆ ਕਰੋ ਜੋ ਤੁਹਾਡੀ ਲਾਈਫ ਦੇ ਵਿੱਚ ਵੈਲਿਊ ਐਡ ਨਹੀਂ ਕਰਦੇ। ਜੋ ਚੰਗੀ ਜਾਣਕਾਰੀ, ਚੰਗਾ ਕੰਟੈਂਟ ਜਾਂ ਕੋਈ ਇਹੋ ਜਿਹੀ ਜਾਣਕਾਰੀ ਐਟਲੀਸਟ ਪਾ ਰਿਹਾ ਜੋ ਤੁਹਾਡੇ ਮਤਲਬ ਦੀ ਆ, ਤੁਹਾਨੂੰ ਫਾਇਦਾ ਹੁੰਦਾ, ਕੋਈ ਅਪਡੇਟ ਮਿਲਦੀ ਆ, ਉਹਨਾਂ ਨੂੰ ਫੋਲੋ ਕਰੋ ਤਾਂ ਕਿ ਉਹ ਜੋ ਚੰਗੇ ਲੋਕ ਆ ਉਹ ਗਰੋ ਕਰਨ, ਨਾ ਕਿ ਉਹ ਲੋਕ ਜਿਹੜੇ ਕੋਈ ਨੱਚ ਕੇ ਵੀਡੀਓ ਪਾ ਦਿੰਦਾ, ਕੋਈ ਲੱਕ ਹਿਲਾ ਕੇ ਵੀਡੀਓ ਪਾ ਦਿੰਦੀ ਆ, ਕੋਈ ਮੇਕਅਪ ਕਰਦੀ ਦੀ ਵੀਡੀਓ ਪਾ ਦਿੰਦੀ ਆ, ਕੋਈ ਸਵੇਰੇ ਸੁੱਤੀ ਉੱਠਣ ਲੱਗੇ ਪਹਿਲਾਂ ਸੁੱਤੀ ਉੱਠੂਗੀ, ਫੋਨ ਪਰਾਂ ਰੱਖ ਦੂਗੀ, ਫਿਰ ਉੱਠ ਕੇ ਦਿਖਾਊਗੀ, ਠੀਕ ਹੈ, ਅਤੇ ਵੀਡੀਓ ਬਣਾਉਣਗੀਆਂ ਜ਼ਿਆਦਾਤਰ ਪਿੱਛੋਂ ਹੀ ਵੀ ਪਿੱਛੋਂ ਇਹੋ ਜਿਹਾ ਕੀ ਹੈ ਸਾਲਾ ਜਿਹੜਾ ਲੋਕਾਂ ਨੇ ਦੇਖਣਾ। ਸੋ ਇਹੋ ਜਿਹੇ ਲੱਛਣ ਜਿਹੜੇ ਲੋਕ ਕਰਦੇ ਆ ਉਹਨਾਂ ਨੂੰ ਨਾ ਪ੍ਰਮੋਟ ਕਰੋ। ਮੁੰਡੇ ਵੀ ਬਹੁਤ ਸਾਰੇ ਇਹੋ ਜਿਹੇ ਜਿਹੜੇ ਗਲਤ ਵੀਡੀਓਜ਼ ਪਾਈ ਜਾਂਦੇ ਆ, ਐਵੇਂ ਆੜ ਕਬਾੜ ਦੀ ਵੀਡੀਓਜ਼ ਬਣਾ ਕੇ ਪਾਈ ਜਾਂਦੇ ਆ, ਮਜ਼ਾਕ ਮਜ਼ਾਕ ਦੇ ਵਿੱਚ ਵੀ ਯੂਨੀਵਰਸਿਟੀਆਂ 'ਚ ਆਪਣੇ ਟੀਚਰਾਂ ਦਾ ਮਜ਼ਾਕ ਉਡਾਉਂਦੇ ਆ, ਰਸਤੇ ਦੇ ਵਿੱਚ ਲਾ ਰਾਹ ਜਾਂਦੇ ਲੋਕਾਂ ਨੂੰ ਕੈਪਚਰ ਕਰਕੇ ਉਹਨਾਂ ਦੀ ਵੀਡੀਓ ਪਾ ਦਿੰਦੇ ਆ। ਕੱਲ੍ਹ ਨੂੰ ਜੇ ਕਿਸੇ ਨੇ ਓਬਜੈਕਸ਼ਨ ਕਰਤੀ, ਕਿਸੇ ਸਿਟੀਜ਼ਨ ਨੇ ਕੋਈ ਇਤਰਾਜ਼ ਕਰਤਾ, ਤਾਂ ਫਿਰ ਉਹਨਾਂ ਦੇ ਕੇਸ ਹੋਊਗਾ, ਫਿਰ ਕਾਂਡ 'ਚ ਚੱਕੇ ਜਾਣਗੇ। ਸੋ ਇਹਨਾਂ ਸਭ ਆਦਤਾਂ ਤੋਂ ਬਾਜ਼ ਆਓ ਯਾਰ। ਬਾਹਰਲੇ ਮੁਲਕ ਆਏ ਆ, ਰੱਬ ਨੇ ਮੌਕਾ ਦਿੱਤਾ, ਚੰਗੀ ਧਰਤੀ ਆ, ਸਾਫ਼ ਸੁਥਰੀ ਹਵਾ ਏ, ਸਾਫ਼ ਸੁਥਰਾ ਖਾਣਾ ਏ, ਖਾਓ, ਕੰਮ ਤੇ ਜਾਓ, ਇੰਜੋਏ ਕਰੋ, ਆਪਣੀ ਲਾਈਫ ਸੈੱਟ ਕਰੋ, ਅੱਗੇ ਵਧੋ। ਬਹੁਤ ਸਾਰੇ ਇਹੋ ਜਿਹੇ ਚੰਗੇ ਲੋਕੀ ਚੰਗੇ ਘਰਾਂ ਦੇ ਇੱਥੇ ਆਏ ਹੋਏ ਆ, ਜਿਹੜੇ ਕੰਮ ਕਰਦੇ ਆ, ਆਪਣੇ ਕੰਮ ਤੱਕ ਕੰਮ ਰੱਖਦੇ ਆ, ਰੋਟੀ ਪਾਣੀ ਖਾਂਦੇ ਆ, ਰੱਬ ਦਾ ਨਾਂ ਲੈਂਦੇ ਆ, ਸ਼ੁਕਰ ਕਰਦੇ ਆ ਕਿ ਅਸੀਂ ਆਏ ਸੀਗੇ, ਚੰਗੀ ਲਾਈਫ ਸਾਨੂੰ ਮਿਲੀ ਆ। ਪਿੱਛੇ ਪਰਿਵਾਰਾਂ ਨੂੰ ਵੀ ਹੈਲਪ ਕਰਦੇ ਆ, ਕੱਲ੍ਹ ਨੂੰ ਪਰਿਵਾਰਾਂ ਨੂੰ ਵੀ ਸੱਦਣਗੇ, ਬਾਹਰ ਘੁਮਾਉਣਗੇ। ਸੋ ਉਹ ਵਿਚਾਰੇ ਆਪਣਾ ਪੂਰਾ ਰੱਬ ਦੀ ਰਜ਼ਾ 'ਚ ਰਾਜ਼ੀ ਰਹਿੰਦੇ ਆ। ਕੁਛ ਕੁ ਚੰਦ ਕੁ ਲੋਕਾਂ ਨੂੰ ਇਹ ਬਿਮਾਰੀ ਹੁੰਦੀ ਆ, ਜਿਹਨਾਂ ਦੇ ਸੋਸ਼ਲ ਮੀਡੀਆ ਦਾ ਕੀੜਾ ਵੜਿਆ ਹੁੰਦਾ, ਉਹਨਾਂ ਨੂੰ ਬਿਮਾਰੀ ਹੁੰਦੀ ਆ ਵੀ ਹਾਂ ਮੁਲਕ ਨੂੰ ਭੰਡਣਾ ਜਾਂ ਗਲਤ Negativity ਕਰਨੀ ਆ, ਚੱਲ ਚਾਰ ਵਿਊ ਲੈ ਲਾਂਗੇ ਜਾਂ ਚਾਰ ਵਾਹ ਵਾਹੀ ਲੈ ਲਾਂਗੇ ਜਾਂ ਆਪਣੀ ਈਗੋ ਨੂੰ ਸੰਤੁਸ਼ਟ ਕਰ ਲਾਂਗੇ, ਆਪਣੀ ਈਗੋ ਨੂੰ ਪੱਠੇ ਪਾ ਲਾਂਗੇ ਵੀ ਹਾਂ ਜੋ ਅਸੀਂ ਕਿਹਾ ਉਹ ਸੱਚ ਆ, ਲੋਕ ਕਮੈਂਟਾਂ ਦੇ ਵਿੱਚ ਸਾਡੀ ਹਾਮੀ ਭਰ ਰਹੇ ਆ। ਸੋ ਇਹੋ ਜਿਹੇ ਲੱਛਣ ਛੱਡ ਦਿਓ ਯਾਰ, ਆਪਣੇ ਆਪ ਨੂੰ ਬੇਵਕੂਫ ਬਣਾ ਰਹੇ ਆ। ਕਿਸੇ ਕੰਮ ਧੰਦੇ ਲੱਗੋ ਅਤੇ ਚੰਗੇ ਰੱਬ ਦਾ ਸ਼ੁਕਰਗੁਜ਼ਾਰ ਕਰੋ ਕਿ ਤੁਹਾਨੂੰ ਵੀਜ਼ਾ ਮਿਲਿਆ, ਤੁਸੀਂ ਆਏ। ਧੰਨਵਾਦ ਜੀ।